ਤਾਰੇ ਕਿਸ਼ਨਪੁਰੀਏ ਪ੍ਰਧਾਨ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਹੋਣ ਜਾ ਰਿਹਾ। ਲੈ ਵੀ ਵੀਰੇ, ਕੀ ਨਾਂ ਤੇਰਾ? ਕਰਮਪਾਲ ਸਿੰਘ ਬਾਜਵਾ। ਲੈ ਹੁਣ ਹੌਸਲਾ ਵਧਾ ਦਿਓ ਤਾੜੀ ਮਾਰ ਕੇ, ਤੇ ਟੀਮਾਂ ਵੀ ਆ ਗਈਆਂ। ਫਿਰ ਇਹਦਾ ਗਾਣਾ ਸੁਣ ਕੇ ਆਪਾਂ ਫਾਈਨਲ ਮੈਚ ਜਿਹੜਾ ਦੇਖਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮੈਂ ਲਿਖਦਾ ਵੀ ਆ, ਇੱਥੇ ਦਾ ਹੀ ਬਰੋਵਾਲ ਦਾ। ਮੈਂ ਗਾਣਾ ਕੁਝ ਆਪਣੀ ਸੋਚ ਤੇ ਜਿੰਨੀ ਕੁ ਮੇਰੀ ਹੈਗੀ ਆ ਉੱਤੇ ਲਿਖਿਆ, ਉਹ ਸੁਣਿਓ ਧਿਆਨ ਨਾਲ। ਕੋਈ ਗੱਲ ਨਹੀਂ। ਉਹ ਸਾਡਿਆਂ ਤਖਤਾਂ ਉੱਤੇ ਟੈਂਕ ਚੜਾਤੇ ਸੀ ਸਰਕਾਰਾਂ ਨੇ, ਉਹ ਪਰ ਫਿਰ ਵੀ ਖਤਮ ਹੋਏ ਨਾ ਪੁੱਤ ਸਰਦਾਰਾਂ ਦੇ। ਹਿੱਕਾਂ ਮੂਹਰੇ ਕੱਢ ਕੇ ਮੋੜ ਦਿੱਤੇ ਸੀ ਮੂੰਹ ਹਥਿਆਰਾਂ ਦੇ, ਉਹ ਪਰ ਕਰਮ ਸਿਆਂ ਕੌਮ ਨੂੰ ਲੈ ਕੇ ਬਹਿ ਗਏ ਧੋਖੇ ਉਹ ਗੱਦਾਰਾਂ ਦੇ। ਪਰ ਫਿਰ ਵੀ ਖਤਮ ਹੋਏ ਨਾ ਪੁੱਤ ਸਰਦਾਰਾਂ ਦੇ। ਹੁਣ ਚਿੱਟੇ ਉੱਤੇ ਲਾਤੀ ਕਾਹਤੋਂ ਜਵਾਨੀ ਗੁਲਾਬ ਜਿਹੀ, ਕਾਹਤੋਂ ਕਿਸਮਤ ਮਾੜੀ ਲਿਖਤੀ ਮੇਰੇ ਸੋਹਣੇ ਦੇਸ਼ ਪੰਜਾਬ ਦੀ। ਕਿਸਮਤ ਮਾੜੀ ਲਿਖਤੀ ਮੇਰੇ ਸੋਹਣੇ ਦੇਸ਼ ਪੰਜਾਬ ਦੀ। ਉਹ ਸੱਥਾਂ ਹੇਠ ਨਾ ਲੱਭਦੀ ਜੱਟਾ ਉਹ ਬੋਹੜਾਂ ਵਾਲੀ ਛਾਂ, ਕਿਤਾਬਾਂ ਹੇਠਾਂ ਦੱਬ ਗਈ ਏ ਪੰਜਾਬੀ ਤੇਰੀ ਮਾਂ। ਮਿੱਟੀ ਬਣ ਕੇ ਰਹਿ ਗਈ ਜੋ ਸੀ ਲਹੂ ਦੇ ਹਿਸਾਬ ਦੀ, ਕਾਹਤੋਂ ਕਿਸਮਤ ਮਾੜੀ ਲਿਖਤੀ ਮੇਰੇ ਸੋਹਣੇ ਦੇਸ਼ ਪੰਜਾਬ ਦੀ। ਕਿਸਮਤ ਮਾੜੀ ਲਿਖਤੀ ਮੇਰੇ ਸੋਹਣੇ ਦੇਸ਼ ਪੰਜਾਬ ਦੀ। ਹੋ ਧੀ ਦੇ ਸਿਰ ਨਾ ਚੁੰਨੀ ਲੱਭਦੀ, ਜਵਾਨੀ ਤੁਰਦੀ ਬਾਹਰ ਪਈ। ਹੋ ਬੱਚਿਆਂ ਨੂੰ ਨੱਟ ਦਾ ਚਸਕਾ ਏ, ਚੌਥੀ ਬੇਰੁਜ਼ਗਾਰੀ ਮਾਰ ਗਈ। ਹੋ ਬੱਚਿਆਂ ਨੂੰ ਨੱਟ ਦਾ ਚਸਕਾ ਏ, ਚੌਥੀ ਬੇਰੁਜ਼ਗਾਰੀ ਮਾਰ ਗਈ। ਹੋ ਮਿੱਟੀ ਬਣ ਕੇ ਰਹਿ ਗਈ ਜੋ ਸੀ ਸੋਨੇ ਦੇ ਖਿਤਾਬ ਦੀ, ਕਾਹਤੋਂ ਕਿਸਮਤ ਮਾੜੀ ਲਿਖਤੀ ਮੇਰੇ ਸੋਹਣੇ ਦੇਸ਼ ਪੰਜਾਬ ਦੀ। ਕਾਹਤੋਂ ਕਿਸਮਤ ਮਾੜੀ ਲਿਖਤੀ ਮੇਰੇ ਸੋਹਣੇ ਦੇਸ਼ ਪੰਜਾਬ।
ਗਈ, ਉਹ ਸਾਧਾਂ ਪਿੱਛੇ ਲੱਗ ਗਈ ਦੁਨੀਆ, ਮਿਹਨਤ ਕਰਨੀ ਚਾਹੁੰਦੇ ਨਾ। ਉਹ ਢੀਕ ਢੀਕ ਕੇ ਥੱਕ ਗਿਆ, ਕੋਈ ਅੱਛੇ ਦਿਨ ਵੀ ਆਉਂਦੇ ਨਾ। ਉਹ ਢੀਕ ਢੀਕ ਕੇ ਥੱਕ ਗਿਆ, ਕੋਈ ਅੱਛੇ ਦਿਨ ਵੀ ਆਉਂਦੇ ਨਾ। ਉਹ ਕਿਸਾਨੀ ਮਰ ਗਈ ਕਿਸ਼ਤ ਨਹੀਂ ਤਰਦੀ, ਕਿਸਾਨੀ ਮਰ ਗਈ ਕਿਸ਼ਤ ਨਹੀਂ ਤਰਦੀ ਬੈਂਕ ਦੇ ਵਿਆਜ ਦੀ। ਕਾਹਤੋਂ ਕਿਸਮਤ ਮਾੜੀ ਲਿਖਤੀ ਮੇਰੇ ਸੋਹਣੇ ਦੇਸ਼ ਪੰਜਾਬ ਦੀ। ਉਹ ਕਿਸਮਤ ਮਾੜੀ ਲਿਖਤੀ ਮੇਰੇ ਸੋਹਣੇ ਦੇਸ਼ ਪੰਜਾਬ ਦੀ। Thank you.
ਇਹ ਮੁੰਡਾ ਸੋਨੂ ਭਾਜੀ ਦੇ ਪਿੰਡ ਤੋਂ ਹੈ। ਇੱਕ ਯਾਰ ਜ਼ੋਰਦਾਰ ਤਾੜੀ ਮਾਰ ਦਿਓ ਬਾਈ। ਲੈ ਵੀ ਮੁੰਡਿਆ, ਹੌਸਲਾ ਤੈਨੂੰ ਦਿੱਤਾ ਹੈ, ਹੁਣ ਮਿਹਨਤ ਜਿਹੜੀ ਜਾਰੀ ਰੱਖਣੀ ਹੈ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਆਪੇ ਕਰਨੀ ਹੈ। ਤੇਰਾ ਪਿੰਡ ਸੋਨੂ ਭਾਜੀ ਵਾਲਾ ਪਿੰਡ ਹੈ। ਉਧਰ ਬ੍ਰਾਹਿਮਬਲ ਤੋਂ ਜਿੰਨੇ ਵੀ ਹੈਪੀ ਹੁਣੀ, ਮਰਦ ਹੁਣੀ, ਸਾਡੇ ਵੀਰ ਪੁੱਜੇ, ਅਮਰਜੀਤ ਹੋਣਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਫਾਈਨਲ ਮੈਚ ਆ ਗਈਆਂ ਜੀ ਦੋਨੋਂ ਟੀਮਾਂ। ਪਲੇਅਰ ਹਾਲੇ ਮੇਰਾ ਖਿਆਲ ਪੂਰੇ ਨਹੀਂ ਆਏ। ਬਹੁਤ ਤਕੜਾ ਮੈਚ ਜਿਹੜਾ ਹੈ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ। ਇੱਕ ਪਾਸੇ doaba ਕਬੱਡੀ ਕਲੱਬ Kapurthala ਦੀ ਟੀਮ ਹੈ ਤੇ ਦੂਸਰੇ ਪਾਸੇ ਬਾਬਾ ਫਤਿਹ ਸਿੰਘ ਹਸਤਨਾ ਸਾਹਿਬ ਕਬੱਡੀ ਕਲੱਬ ਘੁੱਗਸ਼ੋਰ, ਸੁੱਖੇ ਘੁੱਗਸ਼ੋਰ ਵਾਲੇ ਦੀ ਖੇਡ ਕਲੱਬ ਹੈ। ਬਹੁਤ ਤਕੜਾ ਮੈਚ ਜਿਹੜਾ ਹੈ ਦੋਨੋਂ ਟੀਮਾਂ ਦੇ ਦਰਮਿਆਨ ਸ਼ੁਰੂ ਹੋਣ ਜਾ ਰਿਹਾ ਹੈ। ਬਹੁਤ ਤਕੜਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਸ਼ੁਰੂ ਹੋਣ ਜਾ ਰਿਹਾ ਹੈ। ਐਨ ਸਿਰੇ ਦੀ ਕਬੱਡੀ ਇਸ ਮੈਚ ਦੇ ਵਿੱਚ ਦੇਖਣ ਨੂੰ ਮਿਲਣੀ ਹੈ। ਸਮੁੱਚੇ ਦਰਸ਼ਕ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਵੱਡੀ ਤਾਦਾਦ ਦੇ ਵਿੱਚ ਅੱਜ ਦੇ ਇਸ ਕਬੱਡੀ ਕੱਪ ਦੇ ਪੁੱਜੇ। ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਤਕੜਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ ਹੈ। ਇੱਕ ਪਾਸੇ ਬਾਬੂ ਔਲਖ ਹੋਣੀ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ, ਸੁੱਖਾ ਘੁੱਗਸ਼ੋਰੀਆ, ਤੇ ਦੂਸਰੇ ਪਾਸੇ ਲਾਲੀ ਵੀਰ ਉਹਨਾਂ ਦੀ ਖੇਡ ਕਲੱਬ ਹੈ। ਸਿਰੇ ਦਾ ਮੈਚ, ਟੌਪ ਦੀ ਕਬੱਡੀ ਦੇਖਣ ਨੂੰ ਮਿਲਣੀ ਹੈ। ਦੁਧੀਆ ਰੰਗੀ ਰੋਸ਼ਨੀ ਹੈ। ਹਰ ਮੈਚ ਜ਼ਿਆਦਾ ਹਨੇਰਾ ਹੋ ਜਾਂਦਾ ਮੈਚਾਂ ਤੇ। ਮੇਰੀ ਬੇਨਤੀ ਹੈ ਵੀ ਆਪਾਂ ਇਸ ਸਿਸਟਮ ਨੂੰ ਵੀ ਲੋਡ ਕਰਨਾ ਹੈ ਔਰ ਜਿੱਦਾਂ ਫੈਡਰੇਸ਼ਨ ਦੇ ਮੈਚ ਟਾਈਮ ਦੇ ਨਾਲ ਹੋ ਜਾਂਦੇ ਹੈ, ਉਦਾਂ ਹੀ ਆਪਾਂ ਇਹਨਾਂ ਪਿੰਡਵਾਰ ਦੇ ਮੈਚਾਂ ਨੂੰ ਵੀ ਟਾਈਮ ਦੇ ਨਾਲ ਕਰਵਾਉਣ ਦੀ ਲੋੜ ਹੈ। ਬੜਾ ਕੁਝ ਕਰਨ ਵਾਲਾ ਹੈ ਕਬੱਡੀ ਦੇ ਲਈ। ਜੇ ਜ਼ਿਆਦਾ ਬੋਲਿਆ ਜਾਂਦਾ ਫਿਰ ਕਹਿੰਦੇ ਥੋੜਾ ਕੈੜਾ ਬੋਲਦਾ ਹੈ। ਔਰ ਮੇਰੀ ਬੇਨਤੀ ਹੈ ਸਾਰਿਆਂ ਨੂੰ, ਪਿਆਰ ਤੇ ਸਤਿਕਾਰ ਦੇ ਨਾਲ ਹੀ ਆਪਾਂ ਇਹ ਕਬੱਡੀ ਦੇ ਸਿਸਟਮ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ ਹੈ। ਹਰ ਇੱਕ ਜੋ ਵੀ ਵੀਰ ਕਬੱਡੀ ਦੇ ਨਾਲ ਜੁੜਿਆ ਹੋਇਆ ਹੈ, ਉਹਨੂੰ ਬੇਨਤੀ ਹੈ ਵੀ ਉਹ ਕਬੱਡੀ ਦੇ ਵਿੱਚ ਜੋ ਆਈਆਂ ਊਣਤਾਈਆਂ ਉਹਨਾਂ ਨੂੰ ਦੂਰ ਕਰਨ ਦੇ ਲਈ ਆਪਣਾ ਯੋਗਦਾਨ ਜ਼ਰੂਰ ਪਾਵੇ। ਲਓ, ਤਕੜਾ ਮੈਚ ਸ਼ੁਰੂ ਹੋਣ ਜਾ ਰਿਹਾ ਕਿ ਹੋਣ ਲੱਗਾ ਮੈਚ ਜਿਹਨੂੰ ਸਾਨ੍ਹਾਂ ਵਾਲਾ ਭੇੜ ਕਹਿੰਦੇ, ਜਾਫੀ ਅਤੇ ਧਾਵੀ ਦਾ ਜਿਹਨੂੰ ਏੜ ਗੇੜ ਕਹਿੰਦੇ। ਗੁੱਟ ਫੜ ਟਾਈਗਰਾਂ ਨੇ ਕੈਂਚੀ ਉਦੋਂ ਲਾਉਣੀ ਹੈ, ਚੀਤੇ ਜੰਪ ਐਟਮਾਂ ਨੇ ਕਬੱਡੀ ਜਦੋਂ ਪਾਉਣੀ ਹੈ। ਇਹ ਖਿਤਾਬ ਮਿਲਿਆ, ਆਲਮਗੀਰ ਜੀ ਮੇਰੇ ਨਾਲ ਨੇ, ਸਾਥ ਦੇਣਗੇ ਇਸ ਮੈਚ ਦਾ। ਤਕੜੇ ਮੈਚ ਦੀ ਸ਼ੁਰੂਆਤ ਦੋਨੋਂ ਟੀਮਾਂ ਦੇ ਦਰਮਿਆਨ ਇਸ ਲਈ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਹੀ ਹੈ। ਆਲਮਗੀਰ ਜੀ ਗੱਲ ਕਰਨਗੇ।
ਹੈਲੋ ਹੈਲੋ, ਹਾਂਜੀ, ਬਹੁਤ ਤਕੜਾ ਜਿਹੜਾ ਫਾਈਨਲ ਮੈਚ ਅੱਜ ਦੇ ਇਸ ਕਬੱਡੀ ਕੱਪ ਦਾ ਜਿਹੜਾ ਅੰਤਮ ਮੁਕਾਬਲਾ ਖੇਡ ਮੈਦਾਨ ਦੇ ਅੰਦਰ ਖੇਡਿਆ ਜਾਣਾ। ਦੋਨੋਂ ਟੀਮਾਂ ਇਸ ਵੇਲੇ ਖੇਡ ਮੈਦਾਨ ਦੇ ਅੰਦਰ ਪੁੱਜ ਚੁੱਕੀਆਂ ਨੇ। ਬਹੁਤ ਤਕੜਾ ਜਿਹੜਾ ਮੈਚ ਹੋਵੇਗਾ। ਸਭ ਤੋਂ ਪਹਿਲਾਂ ਪ੍ਰਬੰਧਕ ਕਮੇਟੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਉਦਮ ਕੀਤਾ ਤੇ ਸਭ ਤੋਂ ਵੱਧ ਜਿਹੜਾ ਸਹਿਯੋਗ ਸਾਡੇ ਐਨ ਆਰ ਆਈ ਵੀਰਾਂ ਨੇ ਦਿੱਤਾ ਇਸ ਕਬੱਡੀ ਕੱਪ ਨੂੰ ਸਫਲ ਕਰਨ ਦੇ ਲਈ। ਆਸਟਰੀਆ ਵਾਲਾ ਚਮਕੀਲਾ ਵੀ ਲਾਈਵ ਤੱਕ ਰਿਹਾ ਇਸ ਕਬੱਡੀ ਕੱਪ ਨੂੰ, ਇਸ ਫਾਈਨਲ ਮੈਚ ਨੂੰ ਦੇਖ ਰਿਹਾ ਮੇਰਾ ਵੀਰ ਆਸਟਰੀਆ ਦੇ ਵਿਆਨਾ ਸ਼ਹਿਰ ਤੋਂ। ਬਹੁਤ ਕਹਿੰਦੇ ਵੀ ਵਧੀਆ ਜਿੱਥੇ ਇਨਸਾਨ ਹੈ, ਜਿੱਥੇ ਲਿਖਦਾ ਵਧੀਆ ਨੌਜਵਾਨ, ਉੱਥੇ ਗੜੀ ਦੇ ਕਬੱਡੀ ਕੱਪ ਦੇ ਵਿੱਚ ਇਸ ਸਾਲ ਕਹਿੰਦੇ ਵੀ ਵਿਸ਼ੇਸ਼ ਤੌਰ ਤੇ ਪੁੱਜ ਰਿਹਾ ਕਿ ਫਰਵਰੀ ਮਹੀਨੇ ਹੋਣਾ ਗੜੀ ਵਾਲਾ ਕੱਪ ਯਾਰੋ ਇਲਾਕੇ ਵਿੱਚ ਪੂਰੀ ਚਰਚਾ ਕਰਵਾਊਗਾ। ਰਵੀ ਸਰਪੰਚ ਕਰੂ ਇਸ ਦੀ ਗਵਾਹੀ, ਜੋਤੀ ਲੰਬੜਦਾਰ ਰੂਪ ਰੇਖਾ ਬਣਵਾਊਗਾ ਕਿ ਸੇਠੀ ਨਾਲ ਬਿੱਲਾ ਪੰਚ ਦੇਊ ਸਹਿਯੋਗ ਪੂਰਾ, ਕਿ ਟਿਵਾਣਾ ਹਰਮੀਤ ਸਾਂਝ ਵੱਖਰੀ ਹੀ ਪਾਊਗਾ। ਰਹਿੰਦਾ ਅਮਰੀਕਾ ਵਿੱਚ ਬਿੱਲਾ ਗੜੀ ਵਾਲਾ ਪਹਿਲੇ ਇਨਾਮ ਦੀ ਜੋ ਸੇਵਾ ਕਰਵਾਊਗਾ ਕਿ ਚੌਹਾਨ ਯਾਰਾ ਚਮਕੀਲੇ ਨੇ ਆਉਣਾ ਆਸਟਰੀਆ ਤੋਂ, ਮਾਨ ਸਨਮਾਨ ਸਾਰੀਆਂ ਸ਼ਖਸੀਅਤਾਂ ਦੇ ਕਰਾਊਗਾ। ਸ਼ੀਰੇ ਤੇ ਜੱਗੇ ਦਿਓਲ ਤੇ ਸੰਦੀਪ ਸੰਧੂ ਨਾਲ ਯਾਰੀ ਹੈ ਜਿਹਦੀ ਪੂਰੀ, ਕਿ ਨੋਟਾਂ ਵਾਲਾ ਮੀਂਹ ਪਿੰਡ ਗੜੀ ਚ ਭਰਾਊਗਾ। ਸੋ ਚਮਕੀਲਾ ਕਹਿੰਦੇ ਵੀ ਲਾਈਵ ਤੱਕ ਰਿਹਾ ਆ। ਬਹੁਤ ਮਿਹਨਤ ਕਰਨੀ ਪੈਂਦੀ ਹੈ ਵਿਦੇਸ਼ਾਂ ਦੇ ਵਿੱਚ ਬੈਠ ਕੇ। ਸਾਡੇ ਸਾਬੀ ਜੀ ਯੂ ਐਸ ਏ ਵਾਲੇ ਜਾਣਦੇ ਵੀ ਮਿਹਨਤਾਂ ਕਰਨੀਆਂ ਪੈਂਦੀਆਂ ਵਿਦੇਸ਼ਾਂ ਦੇ ਵਿੱਚ ਬੈਠ ਕੇ, ਫਿਰ ਜਾ ਕੇ ਮਾਲਕ ਕਿਤੇ ਪੂਰੀ ਪਾਉਂਦਾ ਹੈ। ਸੋ ਉਹ ਵੀ ਪੁੱਜੇ ਹੋਏ ਨੇ, ਧੰਨਵਾਦ ਹੈ ਜੀ ਆਇਆਂ ਨੂੰ। ਹਾਂਜੀ,
ਆਓ ਫਾਈਨਲ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਜੇ ਤਾਂ ਦਰਸ਼ਕ ਵੀਰੋ ਮੈਚ ਤਕੜਾ ਹੋਣ ਦੀ ਆਸ ਆ ਤੇ ਇੱਕ ਲਲਕਾਰਾ ਮਾਰ ਕੇ ਦੱਸ ਦਿਓ। ਜਿੱਡਾ ਤਕੜਾ ਮੈਚ ਹੋਣਾ ਓਡਾ ਤਕੜਾ ਲਲਕਾਰਾ ਨਹੀਂ ਵੱਜਿਆ, ਜ਼ੋਰਦਾਰ ਲਲਕਾਰਾ ਮਾਰ ਦਿਓ। ਮੂੰਹ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿੱਤੀ ਜਾਵੇ। ਇੱਕ ਪਾਸੇ ਸੁੱਖਾ ਘੁੱਗ ਸ਼ੋਰ ਵਾਲਾ ਹੈ, ਕਹਿੰਦਾ ਅਸੀਂ ਹੋਰ ਦੁਨੀਆ ਤੇ ਕੀ ਖੱਟਿਆ, ਬਸ ਯਾਰਾਂ ਦੀਆਂ ਯਾਰੀਆਂ ਹੀ ਖੱਟੀਆਂ। ਸੁੱਖੇ ਨੇ ਵੀ ਕਹਿੰਦੇ ਆਪਣੇ ਯਾਰ ਜਿਹੜੇ ਜਦੋਂ ਵੀ ਕੈਨੇਡਾ ਪੁੱਜੀਦਾ ਜਾਂ ਅਮਰੀਕਾ ਪੁੱਜੀਦਾ ਹੈ ਤੇ ਫਿਰ ਬੜੇ ਮਾਣ ਨਾਲ ਕਹਿੰਦੇ ਸੁੱਖਾ ਸਾਡਾ ਯਾਰ ਹੈ ਕਿ ਸਾਨੂੰ ਫਕਰ ਦੋਸਤਾਂ ਤੇ ਹੁਣ ਯਾਰੀ ਸਾਡੀ ਦੇ ਚਰਚੇ, ਰਾਜੇ ਖੇਲੇ ਸੌ ਰੱਬ ਦੀ ਸੱਚੇ ਯਾਰ ਨਹੀਂ ਜਾਂਦੇ ਪਰਖੇ।
ਮੇਰੀ ਬੇਨਤੀ ਹੈ ਵੀ ਕੋਈ ਵੀ ਖਿਡਾਰੀ ਚੱਲਦੇ ਮੈਚ ਦੇ ਦਰਮਿਆਨ ਨਾ ਤਾਂ ਪਾਣੀ ਨਾ ਸਪਰੇਅ ਯੂਜ਼ ਨਹੀਂ ਕਰ ਸਕਦਾ। ਜਦੋਂ ਵਾਟਰ ਬ੍ਰੇਕ ਹੁੰਦੀ ਹੈ ਉਦੋਂ ਵਰਤ ਸਕਦੇ ਆ। ਜਿੰਨੇ ਪਲੇਅਰ ਖੇਡਦੇ ਆ, ਐਕਸ਼ਨ ਦੇ ਵਿੱਚ ਆਏ, ਉਹੀ ਗਰਾਊਂਡ ਦੇ ਵਿੱਚ ਖੜਨ, ਬਾਕੀ ਸਾਈਡ ਦੇ ਉੱਪਰ ਹੋ ਕੇ ਬੈਠ ਜਾਣ। ਤਕੜਾ ਮੈਚ, ਕਿਉਂਕਿ ਦਰਸ਼ਕਾਂ ਨੂੰ ਸਵਾਦ ਲੈ ਲੈਣ ਦਿਓ। ਇਹ ਮੈਚ ਜਿਹੜਾ ਇਤਿਹਾਸਿਕ ਮੈਚ ਹੋਣਾ ਹੈ ਨਡਾਲੇ ਦੇ ਕਬੱਡੀ ਕੱਪ ਦਾ ਹੈ। ਮੇਰੀ ਬੇਨਤੀ ਹੈ ਵੀ ਗਰਾਊਂਡ ਦੇ ਵਿੱਚ ਰਸ਼ ਨਹੀਂ ਪਾਉਣਾ, ਆਪਾਂ ਪਿਆਰ ਤੇ ਸਤਿਕਾਰ ਦੇ ਨਾਲ ਆਨੰਦ ਮਾਣੋ ਖੇਡ ਕਬੱਡੀ ਦਾ।
ਬਹੁਤ ਤਕੜਾ ਮੈਚ ਹੈ ਦੋਨਾਂ ਟੀਮਾਂ ਦੇ ਦਰਮਿਆਨ, ਅੱਜ ਦਾ ਫਾਈਨਲ ਮੁਕਾਬਲਾ।
ਹਰਦੀਪ ਸਿੰਘ ਤੇ ਜਗਦੀਪ ਸਿੰਘ ਸਾਡੇ ਵੀਰ, ਉਹ ਵੀ kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਆਨੰਦ ਮਾਣ ਰਹੇ ਅੱਜ ਦੇ ਕੱਪ ਦਾ। ਉਹ ਕਹਿੰਦੇ ਪੂਰਾ ਸਵਾਦ ਵੱਜਿਆ ਪਿਆ ਹੈ। ਉਹਨਾਂ ਭਰਾਵਾਂ ਦਾ ਵੀ ਅਸੀਂ ਪ੍ਰਬੰਧਕੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਲਮਗੀਰ ਸਾਹਿਬ।
ਔਰ ਅਮਨ ਜੀ, ਸਾਡੇ ਬਲਜੀਤ ਸਿੰਘ ਜੀ ਬੱਗਾ ਸਾਡੇ ਜ਼ਿਲ੍ਹੇ ਕਪੂਰਥਲੇ ਦੇ, ਤੁਸੀਂ ਵੀ ਜਾਣਦੇ ਹੋ ਕਿ ਮਹਾਨ ਪ੍ਰਮੋਟਰ ਨੇ। ਮਾਲਕ ਦੀ ਮਿਹਰ ਦੇ ਨਾਲ ਕਹਿੰਦੇ ਵੀ ਗੁਰਦਿਆਲ ਸਿੰਘ ਪੱਡੇ ਹੁਣਾਂ ਦਾ ਨਾਮ ਜਿਹੜਾ ਉਹ ਗਰਾਊਂਡਾਂ ਦੇ ਵਿੱਚ ਗੂੰਜਦਾ, ਜਿਨ੍ਹਾਂ ਦੇ ਸੱਦੇ ਹੋਏ ਖਿਡਾਰੀ ਹਰ ਸਾਲ ਯੂਰਪ ਦੇ ਵਿੱਚ ਖੇਡਦੇ ਨੇ। ਔਰ ਸਾਡਾ ਵੀਰ ਬਲਜੀਤ ਸਿੰਘ ਬੱਗਾ ਨੂਰਪੁਰ ਜੱਟਾਂ ਪਿੰਡ ਹੈ ਜ਼ਿਲ੍ਹੇ ਕਪੂਰਥਲੇ ਦਾ, ਅੱਜ ਦੁਨੀਆ ਦੇ ਵਿੱਚ ਜਿਨ੍ਹਾਂ ਦਾ ਨਾਮ ਚੱਲਦਾ ਉਹ ਵੀ ਤੱਕ ਰਹੇ ਨੇ ਵਿਦੇਸ਼ਾਂ ਦੇ ਵਿੱਚ ਬੈਠ ਕੇ ਨਾਰਵੇ ਦੀ ਧਰਤੀ ਤੋਂ। ਸਾਡੇ ਬਾਂਕੇ ਹੁਣਾਂ ਦੇ ਨਾਲ ਕਹਿੰਦੇ ਵੀ ਡਾਢੀਆਂ ਯਾਰੀਆਂ ਨੇ। ਅੱਜ ਮਨਸੂਰ ਵਲੀਏ ਬਾਂਕੇ ਹੁਣਾਂ ਦੀ, ਰੂਬੀ ਹੁਣਾਂ ਦੀ ਵੀ ਦੇਣ ਰਹੀ ਹੈ ਕਬੱਡੀ ਨੂੰ, ਉਹਨਾਂ ਵੀਰਾਂ ਦਾ ਵੀ ਅਸੀਂ ਸਤਿਕਾਰ ਕਰੀਏ। ਸਾਡੇ ਬਹੁਤ ਹੀ ਸਤਿਕਾਰਯੋਗ ਸੋਨੂ ਜੰਪ ਦੇ ਸਤਿਕਾਰਯੋਗ ਪਿਤਾ ਬਹੁਤ ਹੀ ਸਤਿਕਾਰਯੋਗ ਗੁਰਦੇਵ ਸਿੰਘ ਜੀ ਦਰਦੀ ਸਾਹਿਬ ਬੈਠੇ ਨੇ ਮੁੱਖ ਸਟੇਜ ਤੇ, ਉਹਨਾਂ ਦਾ ਵੀ ਸਵਾਗਤ ਹੈ। ਸੋ ਸਾਡੇ ਸੋਨੂ ਜੀ ਹੁਣਾਂ ਨੇ ਜਾਣਕਾਰੀ ਦਿੱਤੀ ਹੈ ਵੀ ਕੋਚ ਨੋਟ ਕਰੋ ਕਿ ਜੋ ਕਮੇਟੀ ਡਿਸੀਜਨ ਲਏਗੀ ਅੱਜ ਦੇ ਬੈਸਟ ਰੇਡਰ ਤੇ ਜਾਫੀ ਦਾ, ਉਸ ਨੂੰ ਹੀ ਮੰਨਿਆ ਜਾਵੇਗਾ। ਇਹ ਦੋਨੋਂ ਕੋਚ ਲਾਲੀ ਵੀਰ ਨੂੰ ਤੇ ਸੁੱਖੇ ਨੂੰ ਬੇਨਤੀ ਹੈ ਕਿ ਜਰੂਰ ਨੋਟ ਦੇ ਵਿੱਚ ਰੱਖਣ ਵੀ ਪ੍ਰਬੰਧਕ ਕਮੇਟੀ ਵੱਲੋਂ ਜੋ ਫੈਸਲਾ ਹੋਵੇਗਾ ਉਹੀ ਅੰਤਮ ਮੰਨਿਆ ਜਾਵੇਗਾ।
ਇੱਕ ਤਾੜੀ ਉਸ ਮਹਾਨ ਕਬੱਡੀ ਖਿਡਾਰੀ ਪ੍ਰੀਤੇ ਨਡਾਲੇ ਵਾਲੇ ਦੇ ਨਾਂ ਤੇ ਮਾਰ ਦਿਓ ਦਰਸ਼ਕ ਵੀਰੋ, ਜਿਹਨੇ ਦੁਨੀਆ ਦੇ ਵਿੱਚ ਨਡਾਲੇ ਪਿੰਡ ਦਾ ਨਾਂ ਕੀਤਾ। ਇੱਕ ਤਾੜੀ ਖੁੱਲ ਕੇ ਮਾਰੋ ਜਰਾ ਉਸ ਮਹਾਨ ਕਬੱਡੀ ਖਿਡਾਰੀ ਦੀ। ਇੱਕ ਪਿੰਡ ਦੇ ਵਿੱਚ ਇੱਕ ਮੱਲ ਪੈਦਾ ਕਰਨਾ ਬਹੁਤ ਵੱਡੀ ਗੱਲ ਹੈ। ਲਓ ਅੱਜ ਸਮੇਂ ਦੀ ਚੇਂਜ ਹੈ, ਦੁਨੀਆ ਦੇ ਸਟਾਰ ਪੁੱਜੇ ਹੋਏ ਹੈ। ਕੋਈ ਸਮਾਂ ਸੀ ਪ੍ਰੀਤੇ ਉਹਨਾਂ ਦੀ ਕਬੱਡੀ ਦੇਖਣ ਨੂੰ ਦੁਨੀਆ ਤਰਸਦੀ ਸੀ, ਅੱਜ ਇਹਨਾਂ ਨੌਜਵਾਨ ਗੱਭਰੂਆਂ ਦਾ ਸਮਾਂ ਹੈ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਬਹੁਤ ਹੀ ਸਤਿਕਾਰਯੋਗ ਪਿੰਡ ਚੁਗਾਵਾਂ ਦੀ ਧਰਤੀ ਆ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪਹਿਲਾ ਕਬੱਡੀ ਕੱਪ ਹੋ ਰਿਹਾ ਹੈ। ਬਾਰਾਂ ਤਰੀਕ ਕੱਲ ਦਾ ਦਿਨ ਛੱਡ ਕੇ ਪਰਸੋਂ ਨੂੰ ਰੌਣਕਾਂ ਲੱਗਣੀਆਂ। ਤੇ ਕਹਿੰਦੇ ਵੀ ਜਿੱਥੇ ਸ਼ੇਖ ਲੰਮਾ ਨੂੰ ਵੀ ਸੋਨੂ ਜੰਪ ਨੇ ਸੱਦਾ ਦਿੱਤਾ ਹੈ, ਸਾਡੇ ਸਤਿਕਾਰਯੋਗ ਸਰਪੰਚ ਵਿਸਾਖਾ ਸਿੰਘ ਜੀ ਉਹਨਾਂ ਦੀ ਸਾਰੀ ਕਮੇਟੀ ਤੇ ਬਲਵਿੰਦਰ ਸਾਡਾ ਵੀਰ ਚੁਗਾਵਾਂ ਵਾਲਾ ਹੈ, ਕਹਿੰਦੇ ਵੀ ਪਿਆਰ ਦੇ ਸੱਦੇ ਦੇ ਰਿਹਾ ਵੀ ਨਗਰ ਦੇ ਇਲਾਕੇ ਦੇ ਜਿੰਨੇ ਵੀ ਪੰਚ ਸਰਪੰਚ ਪੁੱਜਣਗੇ ਬਲਵਿੰਦਰ ਸਿੰਘ ਚੁਗਾਵਾ ਵਾਲੇ ਵੱਲੋਂ, ਉਹਨਾਂ ਦੇ ਵਿਸ਼ੇਸ਼ ਜਿਹੜੇ ਆ ਉਹ ਮਾਨ ਸਨਮਾਨ ਕੀਤੇ ਜਾਣੇ ਆ। ਬਹੁਤ ਬਹੁਤ ਧੰਨਵਾਦ। ਬਾਰਾਂ ਤਰੀਕ ਨੋਟ ਕਰ ਲਿਓ ਸਾਰੇ ਕਬੱਡੀ ਦੇ ਪ੍ਰੇਮੀ। ਅਗਲੀ ਗੱਲ ਸਾਡਾ ਵੀਰ ਅਮਨ ਲੋਪੋ ਕਰੇਗਾ ਮਾਈਕ।
ਲਓ, ਬਹੁਤ ਤਗੜਾ ਮੈਚ। ਮੇਰੀ ਬੇਨਤੀ ਹੈ ਮੱਲੀ ਸਾਹਿਬ, ਮਦਨ ਗੋਪਾਲ ਜੀ, ਮੈਚ ਸ਼ੁਰੂ ਕਰਵਾਓ ਜਲਦੀ ਨਾਲ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਮੋਟਰਸਾਈਕਲ ਦਿੱਤੇ ਜਾਣੀ ਹੈ ਮੇਰੇ ਵੀਰੋ। ਮੋਟਰਸਾਈਕਲ ਕੌਣ ਜਿੱਤੇਗਾ, ਗੱਲ ਸਮੇਂ ਦੀ ਹੈ, ਥੋੜੇ ਸਮੇਂ ਤੱਕ ਫੈਸਲਾ ਹੋ ਜਾਣਾ ਹੈ। ਇੱਕ ਦਰਸ਼ਕ ਵੀਰ ਬਾਹਰੋਂ ਆਵਾਜ਼ ਆ ਰਹੀ ਹੈ ਵੀ ਗਰਾਊਂਡ ਕਲੀਅਰ ਕਰਾ ਦਿਓ। ਇਹ ਦਰਸ਼ਕਾਂ ਦੀ ਆਵਾਜ਼ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਕੋਈ ਵੀ ਗਰਾਊਂਡ ਦੇ ਵਿੱਚ ਖੜਾ ਨਾ ਹੋਵੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਕੋਈ ਵੀ ਵੀਰ ਗਰਾਊਂਡ ਦੇ ਵਿੱਚ ਖੜਾ ਨਾ ਹੋਵੇ। ਸਿਰੇ ਦਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਸ਼ੁਰੂ ਹੋਣ ਜਾ ਰਿਹਾ। ਇੱਕ ਪਾਸੇ ਕੇਸੀ ਪੁੱਜਿਆ ਹੋਇਆ ਹੈ ਬਰੜ ਵਾਲੀਆ ਜੀ ਨੇ ਫੌਜੀ ਦੇ ਨਾਲ ਜੁਆਇੰਟ ਜਿਹੜੀ ਧੂਰੇ ਦੇ ਕਬੱਡੀ ਕੱਪ ਤੋਂ ਕਹਿੰਦੇ ਜੀਪ ਜਿੱਤੀ ਹੈ ਮੇਰੇ ਵੀਰੋ। ਔਰ ਦੁੱਲਾ ਬੰਗਿਆਂ ਵਾਲਾ ਉਸ ਕੱਪ ਦਾ ਨੌਜਵਾਨ ਉੱਤਮ ਧਾਵੀ ਬਣ ਕੇ ਜੀਪ ਦਾ ਜੇਤੂ ਰਿਹਾ ਹੈ। ਮਾਲਵੇ ਦੇ ਕੱਪਾਂ ਤੇ ਕਹਿੰਦੇ ਗੱਡੀਆਂ, ਟਰੈਕਟਰ ਜਿਹੜੇ ਆਮ ਹੋ ਗਏ ਹੈ। ਚੌਦਾਂ ਤਰੀਕ ਸਰਾਭੇ ਦੇ ਕਬੱਡੀ ਕੱਪ ਦੀ ਹੈ। ਸ਼ਹੀਦ ਕਰਤਾਰ ਸਿੰਘ ਸਰਾਭੇ ਦੀ ਯਾਦ ਦੇ ਵਿੱਚ ਹਰ ਸਾਲ ਜ਼ਿਲ੍ਹੇ ਲੁਧਿਆਣੇ ਦੇ ਸਰਾਭੇ ਪਿੰਡ ਦੇ ਵਿੱਚ ਵੱਡਾ ਮੇਲਾ ਹੁੰਦਾ ਹੈ, ਉੱਥੇ ਮੋਟਰਸਾਈਕਲ ਦਿੱਤੇ ਜਾ ਰਹੇ ਹੈ। ਇੱਕੀ ਤਰੀਕ ਧੂਰਕੋਟ ਰਣਸੀਂਹ ਦੇ ਵਿੱਚ ਲੰਡੀਆਂ ਜੀਪਾਂ ਦਿੱਤੀਆਂ ਜਾਣਗੀਆਂ ਤੇ ਨਾਲ ਹੀ ਉਨੱਤੀ ਤਰੀਕ ਜਿਹੜੀ ਮਾਲੇ ਦੇ ਕਬੱਡੀ ਟੂਰਨਾਮੈਂਟ ਦੀ ਹੈ, ਉੱਥੇ ਫੋਰ ਟਰੈਕਟਰ ਦਿੱਤੇ ਜਾ ਰਹੇ ਹੈ। ਦਸ ਤਰੀਕ ਨੂੰ ਗਹਿਲਾਂ ਦੇ ਵਿੱਚ ਬਰਨਾਲੇ ਜ਼ਿਲ੍ਹੇ ਦੇ ਵਿੱਚ ਫੋਰ ਟਰੈਕਟਰ, ਸੋਲਾਂ ਨੂੰ ਰਾਏਕੋਟ ਦੇ ਵਿੱਚ ਉਨਾਹਠ ਗਿਆਰਾਂ ਪਲੱਸ ਰੂਟਾਵੀਟਰ ਦਿੱਤੇ ਜਾਣਗੇ। ਲਓ, ਮੈਚ ਸ਼ੁਰੂ ਕਰਵਾ ਦਿਓ ਜਲਦੀ ਦੇ ਨਾਲ। ਸਿਰੇ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਹੀ ਹੈ। ਇੱਕ ਪਾਸੇ doaba ਕਬੱਡੀ ਕਲੱਬ Kapurthala ਹੈ ਤੇ ਦੂਸਰੇ ਪਾਸੇ ਬਾਬਾ ਫਤਿਹ ਸਿੰਘ ਹਸਤਨਾ ਸਾਹਿਬ ਕਬੱਡੀ ਕਲੱਬ ਘੁੱਗਸ਼ੋਰ। ਪਾਣੀ ਵਾਟਰ ਬ੍ਰੇਕ ਦੇ ਵਿੱਚ ਮਿਲੇਗਾ। ਦਸ ਪਲੇਅਰ ਤੇ ਪਲੀਜ਼ ਇੱਕ ਕੋਚ ਜਿਹੜਾ ਹੈ ਉਹ ਗਰਾਊਂਡ ਦੇ ਵਿੱਚ ਰਹਿ ਸਕਦਾ ਹੈ। ਸੋਨੂੰ ਜੰਪ ਉਹਨਾਂ ਦੇ ਜਿੰਨੇ ਵੀ ਸਾਥੀ ਪੁੱਜੇ ਹੈ, ਸਾਰੇ ਵੀਰਾਂ ਦਾ, ਅਮਰਜੀਤ ਉਹਨਾਂ ਦਾ, ਮਰਦ ਉਹਨਾਂ ਦਾ, ਹੈਪੀ ਉਹਨਾਂ ਦਾ, ਉਹਦੇ ਪਿੰਡ ਤੋਂ ਜਿੰਨੇ ਵੀ ਹੋਰ ਮਿੱਤਰ ਪੁੱਜੇ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਪਰਮਜੀਤ ਸਿੰਘ ਜੀ ਕੰਗ ਪ੍ਰਧਾਨ, ਜੱਸੇ ਉਹਨਾਂ ਦਾ, ਹੈਪੀ ਉਹਨਾਂ ਦਾ, ਜੀਤੇ ਉਹਨਾਂ ਦਾ, ਸਾਰੇ ਵੀਰਾਂ ਦਾ, ਸੱਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਵੱਡੀ ਜ਼ਿੰਮੇਵਾਰੀ ਅੱਜ ਦੇ ਇਸ ਕਬੱਡੀ ਕੱਪ ਦੀ ਸਾਂਭੀ ਹੋਈ ਹੈ। ਲਓ, ਫਾਈਨਲ ਮੈਚ ਜਲਦੀ ਦੇ ਨਾਲ ਸ਼ੁਰੂ ਕਰਵਾ ਦਿੱਤਾ ਜਾਵੇ। ਸਿਰੇ ਦੀ ਕਬੱਡੀ ਹੋਣ ਜਾ ਰਹੀ ਹੈ ਮੇਰੇ ਵੀਰੋ ਨਡਾਲੇ ਦੇ ਕਬੱਡੀ ਕੱਪ ਤੇ। ਦਰਸ਼ਕ ਇਸ ਵੇਲੇ ਵੱਡਾ ਇਕੱਠ ਜੁੜਿਆ ਹੈ ਇਸ ਕਬੱਡੀ ਕੱਪ ਨੂੰ ਦੇਖਣ ਦੇ ਲਈ, ਨਜ਼ਾਰਾ ਬੱਝਿਆ ਪਿਆ ਮੇਰੇ ਵੀਰੋ। ਔਰ ਕੁਝ ਹੀ ਸਮੇਂ ਦੇ ਦਰਮਿਆਨ ਫਾਈਨਲ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਗੱਲ ਕੀਤੀ ਆਲਮਗੀਰ ਨੇ ਚਮਕੀਲੇ ਆਸਟ੍ਰੇਲੀਆ ਵਾਲੇ ਦੀ, ਆਸਟ੍ਰੇਲੀਆ ਨਹੀਂ ਆਸਟਰੀਆ ਵਾਲਾ ਚਮਕੀਲਾ ਹੈ। ਜਹਾਨ ਯਾਰ ਦੀ ਗੱਲ ਕੀਤੀ ਕਿ ਜਹਾਨ ਯਾਰਾ ਕਬੱਡੀ ਦੇ ਕੱਪ ਕਈ ਹੁੰਦੇ, ਪਰ ਕੱਪ ਨਹੀਂ ਕੋਈ ਟੋਰਾਂਟੋ ਦੇ ਕੱਪ ਵਰਗਾ। ਅੱਜ ਨਡਾਲੇ ਦੇ ਕੱਪ ਦੀ ਵੀ ਗੱਲ ਵੱਖਰੀ ਬਣੀ ਪਈ ਹੈ। ਲਓ, ਸਿਰੇ ਦੀ ਕਬੱਡੀ ਮੇਰੇ ਵੀਰੇ ਹੋਣ ਜਾ ਰਹੀ ਹੈ। ਜਿਹੜਾ ਖਿਡਾਰੀ ਅੰਟਾਰੀਓ ਤੇ ਬੀਸੀ ਦੇ ਪੂਰੇ ਖੇਡ ਸੀਜ਼ਨਾਂ ਦਾ ਕੈਨੇਡਾ ਨੰਬਰ ਦਾ ਕੈਨੇਡਾ ਦੇ ਦੋਨੋਂ ਸੀਜ਼ਨਾਂ ਦਾ ਪਹਿਲੇ ਨੰਬਰ ਦਾ ਜਾਫੀ ਰਿਹਾ ਹੈ। ਹਰੀ ਨੀਕਰ ਪਾਈ ਹੈ, ਖੁਸ਼ੀ ਦੁੱਗਿਆਂ ਵਾਲਾ ਹੈ, ਜਿਸ ਨੌਜਵਾਨ ਨੇ ਇਸ ਸਾਲ ਅੰਟਾਰੀਓ ਦੇ ਪੂਰੇ ਸੀਜ਼ਨ ਦਾ ਤੇ ਵੈਨਕੂਵਰ ਦੇ ਪੂਰੇ ਸੀਜ਼ਨ ਦਾ ਪਹਿਲੇ ਨੰਬਰ ਦਾ ਜਾਫੀ ਹੋਣ ਦਾ ਖਿਤਾਬ ਜਿੱਤਿਆ ਮੇਰੇ ਵੀਰੋ। ਉਹ ਜਾਫੀ ਹੈ ਤੇ ਕੇਸੀ ਕਰਮੀ ਵਰਗੇ ਨੌਜਵਾਨ ਤਿਆਰ ਨੇ। ਹੁਣ ਮੈਚ ਸਿਰੇ ਦਾ।
ਹੈਲੋ, ਹਾਂਜੀ, ਹਰਦੀਪ ਸਿੰਘ ਤੇ ਦੀਪ ਸਿੰਘ ਯੂ ਐਸ ਏ ਤੋਂ ਲਾਈਵ ਤੱਕ ਰਹੇ ਨੇ ਇਸ ਕਬੱਡੀ ਕੱਪ ਨੂੰ, ਉਹਨਾਂ ਦਾ ਧੰਨਵਾਦ।
ਜੋ ਬੈਸਟ ਰੇਡਰ ਤੇ ਜਾਫੀ ਆ ਸੋਨੂੰ ਜੰਪ ਹੋਣਾ ਵੱਲੋਂ, ਪ੍ਰਬੰਧਕੀ ਕਮੇਟੀ ਵੱਲੋਂ ਮਦਨ ਗੋਪਾਲ ਜੀ ਬੋਪਾ ਰਾਮਾ ਵਾਲਿਆਂ ਦੀ ਡਿਊਟੀ ਲੱਗੀ ਹੋਈ ਹੈ। ਇਹ ਕਲੀਅਰ ਕਰਨਗੇ ਵੀ ਕੌਣ ਬੈਸਟ ਹੈ, ਹੋਰ ਕੋਈ ਵੀ ਵੀਰ ਇਹਦੇ ਵਿੱਚ ਇੰਟਰਫੇਅਰ ਨਾ ਕਰੇ। ਪਹਿਲੀ ਕਬੱਡੀ, ਤਾੜੀਆਂ ਦਰਸ਼ਕ ਵੀਰੋ। ਇਹ ਰਾਜਾ ਪੰਡਾਲ ਦੋਨੇ ਵਾਲਾ ਹੈ। ਇੱਕ ਪਾਸੇ ਕਹਿੰਦੇ ਨੌਜਵਾਨ ਇਹ ਖਿਡਾਰੀ ਜ਼ਿਲ੍ਹੇ ਸੰਗਰੂਰ ਦੇ ਹੈ ਮੇਰੇ ਵੀਰੋ, ਕਿ ਸਾਡਾ ਜ਼ਿਲ੍ਹਾ ਸੰਗਰੂਰ, ਸਾਡਾ ਨਹੀਂ ਕਸੂਰ। ਲਓ ਫੜਿਆ ਹੋਇਆ ਗੋਟੋ ਮਿੱਤਰੋ, ਨਜ਼ਾਰਾ ਵੱਖਰਾ ਬਣਿਆ ਪਿਆ ਮੇਰੇ ਵੀਰੋ। ਵਾਹ ਸੋਹਣੀ ਖੇਡ ਕਬੱਡੀ ਦੀ। ਪੁਆਇੰਟ ਪਹਿਲਾ ਡੇਢ ਪੁਆਇੰਟ ਕਿ ਹੱਥ ਜੋੜ ਮੱਥਾ ਟੇਕ ਪਹਿਲੀ ਰੇਡ ਪਾਈ ਹੋਵੇ, ਲੱਗਦਾ ਉਹ ਜਫਾ ਦੇ ਇੱਕ ਤਾੜੀ ਲੋਕਾਂ ਨੇ ਵਜਾਈ ਹੋਵੇ। ਇੱਕ ਜ਼ੋਰ ਨਾਲ ਪਹਿਲਾ ਡੇਢ ਅੰਕ ਲੈ ਕੇ ਜਦੋਂ ਆਨ ਹੰਦਿਆਂ ਤੇ ਖੜਦਾ, ਫਿਰ ਦਿਲ ਗੱਭਰੂ ਦਾ ਉੱਡ ਜੋ ਉੱਡ ਜੋ ਕਰਦਾ। ਲੈ ਵੀ ਆਲਮਗੀਰ ਵੀਰ, ਆਹ ਖਿਡਾਰੀ ਸਰਦਾਰ ਮੱਛਰ ਸਿੰਘ ਦਾ ਪੁੱਤਰ ਹੈ, ਜਿਹਨੇ ਦੁਨੀਆ ਦੇ ਵਿੱਚ ਕਹਿੰਦੇ ਗੋਪਾਲਪੁਰ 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 ਕਰਾ ਛੱਡੀ ਹੈ ਮੇਰੇ ਵੀਰੋ। ਇਹ ਹੈ ਨੰਨੀ ਗੋਪਾਲਪੁਰੀਆ। ਕਰ ਗੱਲ ਇਸ ਨੌਜਵਾਨ ਖਿਡਾਰੀ ਦੀ।
ਅਗਲੇ ਪਾਸੇ ਸੱਤੂ ਕਹਿੰਦੇ ਵੀ ਖੰਡੂਰ ਸਾਹਿਬ ਦਾ ਨੌਜਵਾਨ ਹੈ, ਦੂਸਰੇ ਪਾਸੇ ਕਬੱਡੀ ਦਾ ਟਾਈਗਰ ਹੈ ਤੇ ਨਾਲ ਕਾਲਮਾਂ ਦਾ ਗੁਰਵਿੰਦਰ ਆ। ਦੇਖਦੇ ਵੀ ਕਿਹੜਾ ਡੱਕ ਪਾਉਂਦਾ ਹੈ। ਖੀਰਾਂਵਾਲ ਦਾ ਤਾਰੀ ਵੀ ਕਹਿੰਦੇ ਵੀ ਬਲਜੀਤ ਸਿੰਘ ਬੱਗੇ ਦੇ ਸੱਦੇ ਤੇ ਯੂਰਪ ਖੇੜਿਆ ਤੇ ਉਧਰਲੇ ਪਾਸੇ ਆਓ ਦੇਖਾਂਗੇ ਵੀ ਬੱਲੇ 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 ਬੱਲੇ, ਸਮਾਂ ਮੁੱਕ ਗਿਆ। ਉਹ ਨਹੀਂ ਉਹ ਰੀਸਾਂ ਨੌਜਵਾਨਾ ਨੰਬਰ ਆਓ ਖੰਡੂਰ ਸਾਹਿਬ ਦਾ ਸੱਤੂ ਆਪਣੀ ਟੀਮ ਦੇ ਲਈ।
ਜੇ ਤਾਂ ਪਹਿਲੀਆਂ ਦੋ ਕਬੱਡੀਆਂ ਦੇ ਸਵਾਦ ਆਇਆ ਤੇ ਇੱਕ ਲਲਕਾਰਾ ਮਾਰ ਦਿਓ ਦਰਸ਼ਕ ਵੀਰੋ।
ਵਾਹ ਬਈ ਵਾਹ, ਕੀ ਬਾਤ ਹੈ। ਹਾਂਜੀ, ਅਮਨ ਲੋਪੋ ਜੀ ਕਹਿੰਦੇ ਵੀ ਗੱਗੀ ਦੀਆਂ ਤਿੰਨ ਰੇਡਾਂ ਦੇ ਉੱਪਰ ਸਾਡੇ ਸਾਬੀ ਜੀ ਯੂ ਐਸ ਏ ਇੱਕ ਹਜ਼ਾਰ ਰੁਪਈਆ ਦੇਣਗੇ ਜੇ ਗੱਗੀ ਕਬੱਡੀਆਂ ਪਾਵੇ। ਕਰਿਓ ਗੱਲ ਇਸ ਨੌਜਵਾਨ ਦੀ।
ਇਹ ਤਲਵੰਡੀ ਚੌਧਰੀਆਂ ਦਾ ਨੌਜਵਾਨ ਹੀਰਾ ਮੇਰੇ ਵੀਰੋ। ਆਓ ਵੇਖਦਾ ਵੀ ਹੁਣ ਨੌਜਵਾਨ ਕਰਮੀ ਬਰੜ ਵਾਲੀ ਹੈ ਤੇ ਪੁਆਇੰਟ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਲਈ ਇਸ ਲਈ ਜੋੜ ਦਿੱਤਾ ਹੈ। ਪੁਆਇੰਟ ਪੁਆਇੰਟ ਕਿਹਦਾ ਜੀ, ਕਲੀਅਰ ਕਰਿਓ ਜਰਾ ਅੰਪਾਇਰ ਸਾਹਿਬ, ਪੁਆਇੰਟ ਕਿਹਦਾ ਹੈ? ਪੁਆਇੰਟ ਰੇਡਰ ਦਾ ਹੈ। ਪੁਆਇੰਟ ਜਿਹੜਾ ਇਸ ਲਈ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ। ਇਹ ਹੈ ਰਾਜੂ ਨੌਜਵਾਨ ਇਸ ਲਈ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਤਿਆਰ ਹੈ। ਵੇਖਦਾ ਵੀ ਚਾਰ ਜਾਫੀਆਂ ਦੇ ਵਿੱਚ ਹੁਣ ਕਿਹੜਾ ਨੌਜਵਾਨ? ਉਧਰ ਕਮਲਜੀਤ ਸਿੰਘ ਜੀ ਘਾਗੋਣਾ ਵੱਲੋਂ ਕਾਹਲਵਾਂ ਵਾਲੇ ਦੇ ਜੱਫੇ ਤੇ ਲੈ ਵੀ ਸੋਨੂੰ ਸੌ ਜਾਂ ਪੰਜ ਸੌ ਸੌ ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣੇ ਆ, ਹਰ ਇੱਕ ਜੱਫੇ ਤੇ ਦਿੱਤੇ ਜਾਣਗੇ ਮੇਰੇ ਵੀਰੋ। ਲਓ ਥੋੜਾ ਝੁਕਿਆ ਨੌਜਵਾਨ, ਉਧਰ ਰੁੜਕੀ ਵਾਲਾ ਵੀ ਮਾਰਦਾ ਪੱਟਾ ਤੇ ਥਾਪੀਆਂ ਨਾਲ ਕਰੋ ਭਲਵਾਨ ਹੈ ਸੱਤੂ ਖੰਡੂਰ ਸਾਹਿਬ ਦਾ। ਆਓ ਵੇਖੋ ਨਜ਼ਾਰਾ, ਤਾਰੀ ਖੀਰਾਂ ਵਾਲੀ ਹੈ। ਸੱਤੂ ਨੇ ਤਾਂ ਅੱਜ ਕਹਿੰਦੇ ਬੱਲੇ ਬੱਲੇ ਕਰਵਾਉਣ ਵਾਲੀ ਗੱਲ ਕੀਤੀ ਪਈ ਹੈ, ਪਰ ਪੁਆਇੰਟ ਜਿਹੜਾ ਹੈ ਇਸ ਵੇਲੇ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਲਾਲਪੁਰਾ ਪਿੰਡ ਹੈ ਇਸ ਨੌਜਵਾਨ ਦਾ, ਮੰਨਾ ਨਾਮ ਹੈ, ਉੱਚਾ ਲੰਮਾ ਕੱਦ ਹੈ, ਦੇਖ ਕੇ ਸਰੀਰ ਭੁੱਖ ਲੱਥਦੀ ਹੈ ਕਿ ਦੇਖ ਕੇ ਸਰੀਰ ਜਦੋਂ ਭੁੱਖ ਲੈਂਦੀ ਪੂਰੀ, ਲੱਗਦਾ ਜ਼ਰੂਰ ਇਹਨੇ ਚੁੰਗੀ ਹੋਈ ਪੂਰੀ, ਦੌੜ ਲਾਈ ਹੋਈ ਨਹਿਰ ਦੇ ਕਿਨਾਰੇ ਤੇ ਨਾਲੇ ਡੰਡ ਕੱਢੇ ਹੋਣਗੇ। ਖੇਡ ਖੇਡ ਕੇ ਕਬੱਡੀ ਇਹਨੇ ਪਿੰਡ ਪਿੰਡ ਝੰਡੇ ਗੱਡੇ ਹੋਏ ਨੇ, ਪਰ ਇਸ ਨੌਜਵਾਨ ਨੇ ਵਿਦੇਸ਼ਾਂ ਦੇ ਵਿੱਚ ਝੰਡੇ ਗੱਡੇ ਹੋਏ ਹੈ। ਉਧਰ ਵੇਖਣਾ ਵੀ ਜੱਫਾ ਕਿਹਦਾ ਲੱਗਦਾ ਹੈ। ਆਏ ਕਹਿੰਦੇ ਪੰਡਤਾਂ ਦਾ ਮੁੰਡਾ ਕੇਸੀ, ਪਰ ਪੁਆਇੰਟ ਇਸ ਲਈ ਮੰਨੇ ਦਾ ਤੇ ਆਲਮਗੀਰ ਅਗਲੀ ਗੱਲ ਕਰਦਾ ਹੋਇਆ ਨੌਜਵਾਨ ਗੱਭਰੂ ਦੀ ਕਬੱਡੀ ਤੇ।
ਹਾਂਜੀ, ਜਗਦੀਪ ਯੂ ਐਸ ਏ ਤੇ ਹਰਦੀਪ ਜੀ ਯੂ ਐਸ ਏ ਤੋਂ ਲਾਈਵ ਤੱਕ ਰਹੇ ਨੇ ਅੱਜ ਦੇ ਇਸ ਕਬੱਡੀ ਕੱਪ ਨੂੰ, ਜਿਨ੍ਹਾਂ ਨੇ ਵੱਡਾ ਸਹਿਯੋਗ ਦਿੱਤਾ। ਤੇ ਇਧਰਲੇ ਪਾਸੇ ਘੱਸ ਵਾਲਾ ਯੋਧਾ ਕਬੱਡੀ ਪਾ ਰਿਹਾ। ਅੱਜ ਕਹਿੰਦੇ ਵੀ ਨਡਾਲੇ ਦੀ ਧਰਤੀ ਤੇ, ਅੱਜ ਨਡਾਲੇ ਦੀ ਧਰਤੀ ਤੇ ਰੌਣਕਾਂ ਹੈ। ਚੌਦਾਂ ਤੇ ਪੰਦਰਾਂ ਨੂੰ ਕਹਿੰਦੇ ਵੀ ਭੋਗਪੁਰ ਦਾ ਕਬੱਡੀ ਕੱਪ ਵੀ ਵੱਡੇ ਪੱਧਰ ਤੇ ਹੈ। ਓਂਕਾਰ ਸਿੰਘ ਜੀ ਸਮਰਾਟ ਸਵੀਟ ਹਾਊਸ ਵਾਲਿਆਂ ਨੇ ਸਵਾ ਲੱਖ ਦੇਣਾ ਉਸ ਕਬੱਡੀ ਕੱਪ ਦੇ ਅੰਦਰ। ਤੇ ਉਧਰਲੇ ਪਾਸੇ ਕਾਲਮਾਂ ਦਾ ਗੁਰਵਿੰਦਰ ਤੇ ਤਾਰੀ ਖੀਰਾਂ ਵਾਲ ਤੇ ਡਬਲ ਟੱਚ ਦਾ ਇਸ਼ਾਰਾ ਜਿਹੜਾ ਹੈ ਕੁਲਵਿੰਦਰ ਮੱਲੀ ਜੀ ਕਰਦੇ ਹੋਏ। ਤੇ ਅਗਲੀ ਰੇਡ ਦੇਖਾਂਗੇ ਵੀ ਕਿਹੜਾ ਨੌਜਵਾਨ ਪਾ ਰਿਹਾ।
ਰਵਿੰਦਰ ਸਿੰਘ ਜੀ ਖੱਕ ਯੂ ਐਸ ਏ ਵਾਲੇ ਜੋ ਨਿਊਯਾਰਕ ਸ਼ਹਿਰ ਦੇ ਵਿੱਚ ਰਹਿੰਦੇ ਹੈ, ਗੋਗੋ ਦੇ ਹਰ ਇੱਕ ਜੱਫੇ ਤੇ ਕਹਿੰਦੇ ਪੰਜ ਸੌ ਹੈ। ਗੋਗੋ ਦੋ ਵਾਰ ਨਿਊਯਾਰਕ ਦੇ ਕੱਪ ਦਾ ਬੈਸਟ ਵੀ ਆਇਆ ਮੇਰੇ ਵੀਰੋ, ਅਮਰੀਕਾ ਦੇ ਖੇਡ ਮੈਦਾਨਾਂ ਦੀ ਗੱਲ ਹੈ। ਲਓ ਨੌਜਵਾਨ ਰਾਜਾ ਕਬੱਡੀ ਪਾਉਣ ਦੇ ਲਈ ਇਸ ਵੇਲੇ ਨੌਜਵਾਨ ਵਧਿਆ ਹੋਇਆ ਹੈ। ਲਓ ਇੱਕ ਕੰਨੀ ਤੇ ਖੁਸ਼ੀ ਹੈ ਦਿੜਬੇ ਵਾਲਾ ਮੇਰੇ ਵੀਰੋ, ਜਿਹਦਾ ਦੁੱਗਾ ਪਿੰਡ ਹੈ, ਪਰ ਦਿੜਬੇ ਨੂੰ ਮਸ਼ਹੂਰ ਕੀਤਾ ਇਸ ਨੌਜਵਾਨ ਨੇ, ਦੋ ਪਿੰਡ ਮਸ਼ਹੂਰ ਕੀਤੇ ਹੈ ਤੇ ਫਿਰ ਜ਼ਿਲ੍ਹੇ ਸੰਗਰੂਰ ਨੂੰ ਮਸ਼ਹੂਰ ਕੀਤਾ। ਵੇਖਦਾ ਵੀ ਹੁਣ ਗੱਭਰੂ ਕਿਹੋ ਜਿਹਾ ਕਮਾਲ ਕਰਦਾ। ਖੁਸ਼ੀ, ਆਓ ਮੁੰਡਾ ਭੱਜ ਚੱਲਿਆ, ਸਵਾਦ ਆ ਗਿਆ ਮੇਰੇ ਵੀਰ। ਬਹੁਤ ਤਕੜਾ ਪੁਆਇੰਟ ਨੌਜਵਾਨ ਨੇ ਆਪਣੀ ਟੀਮ ਦੇ ਲਈ ਰਾਜੇ ਨੇ ਜੋੜ ਦਿੱਤਾ ਹੈ।
ਤੇ ਅਗਲੀ ਕਬੱਡੀ ਜਿਹੜੀ ਆ ਦੇਖਦੇ ਵੀ ਗੋਪਾਲਪੁਰੀਆ ਤਰਿੰਦਰ ਸਿੰਘ ਨੰਨੀ ਆ। ਅੱਜ ਛਿੰਦਾ ਨਿਜ਼ਾਮਦੀਨਪੁਰੀਆ ਪੁੱਜਿਆ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ। ਅਜੀਤ ਸਿੰਘ ਜੀ ਇੰਗਲੈਂਡ ਵਾਲੇ ਉਹਨਾਂ ਦੇ ਨਾਲ ਨੇ, ਸਾਡੇ ਮਹਿੰਦਰ ਸਿੰਘ ਜੀ ਕਾਮਰੇਡ ਮੰਦਪੁਰ ਵਾਲੇ ਪੁੱਜੇ ਹੋਏ ਆ, ਉਹਨਾਂ ਦਾ ਵੀ ਸਵਾਗਤ ਹੈ। ਤੇ ਉਧਰਲੇ ਪਾਸੇ ਗੋਪਾਲਪੁਰੀਆ ਹੁਣ ਕਿਹੋ ਜਿਹਾ ਕਰੂ ਕਮਾਲ ਵੀ ਦਰਸ਼ਕ ਤੱਕਦੇ ਹੋਏ ਪੱਬਾਂ ਭਾਰ ਹੋਏ ਪਏ ਨੇ। ਇੱਕ ਪਾਸੇ ਤਾਰੀ ਤੇ ਕਾਲਮਾਂ ਦਾ, ਆਓ ਪਹਿਲਵਾਨ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਤੇ ਨੰਬਰ ਗੋਪਾਲਪੁਰੀਏ ਦਾ।
ਤੇ ਪੁਆਇੰਟ ਨੰਨੀ ਗੋਪਾਲਪੁਰੀਏ ਦਾ। ਸੱਤਾ ਖੱਖ ਤੇ ਨਾਲ ਸਾਡੇ ਵੀਰ ਦਿਨੇਸ਼ ਪੰਡਤ ਜੀ ਉਹਨਾਂ ਵੱਲੋਂ ਰਾਜੂ ਚੌੜੇ ਮਧਰੇ ਵਾਲੇ ਦੀਆਂ।